ਬਾਬਾ ਬੁੱਢਾ ਜੀ ਦੇ ਦਰ ਤੇ ਆ ਕੇ ਜੋ ਵੀ ਕੋਈ ਮੁਰਾਦ ਰੱਖਦਾ, ਕੋਈ ਧੀ ਮੰਗਦਾ, ਕੋਈ ਪੁੱਤ ਮੰਗਦਾ, ਜੋ ਵੀ ਕਿਸੇ ਦੀ ਕਾਮਨਾ ਹੁੰਦੀ ਹੈ, ਗੁਰੂ ਨਾਨਕ ਦੇ ਦਰ ਤੋਂ ਹਰੇਕ ਦੀ ਝੋਲੀ ਭਰੀ ਜਾਂਦੀ ਹੈ। ਸੋ ਅੱਜ ਵੀ ਬਹੁਤ ਸਾਰੀਆਂ ਸੰਗਤਾਂ ਤੁਸੀਂ ਦਰਸ਼ਨ ਦੀਦਾਰ ਕਰਦਿਆਂ ਵੇਖੀਆਂ ਹੋਣੀਆਂ ਕਿ ਕਿਵੇਂ ਮਿੱਸੇ ਪ੍ਰਸ਼ਾਦੇ ਲੈ ਕੇ ਆ ਰਹੀਆਂ, ਝੋਲੀ 'ਚ ਪਵਾ ਰਹੀਆਂ, ਕਿ ਭਾਵਨਾ ਬਣੀ ਹੈ। ਤੇ ਇਹ ਸੱਚ ਵੀ ਹੈ, ਕਿਉਂਕਿ ਸਾਨੂੰ ਇੱਥੇ ਝੂਠ ਬੋਲਣ ਦੀ ਲੋੜ ਨਹੀਂ ਹੈ, ਕੋਈ ਕਿਸੇ ਪਖੰਡੀ ਬਾਬੇ ਦਾ ਡੇਰਾ ਨਹੀਂ ਹੈ ਕਿ ਅਸੀਂ ਲੋਕਾਂ ਨੂੰ ਗੁੰਮਰਾਹ ਕਰੀਏ। ਸੱਚਮੁੱਚ ਗੁਰੂ ਨਾਨਕ ਦੀ ਕਲਾ ਵਰਤਦੀ ਹੈ। ਬਹੁਤ ਸਾਰੇ ਗੁਰਮੁਖ ਪਿਆਰੇ ਆਉਂਦੇ ਨੇ ਜਿਹੜੇ ਕਹਿੰਦੇ ਜੀ ਇੰਨਾ ਚਿਰ ਹੋ ਗਿਆ ਮੈਰਿਜ ਹੋਈ ਨੂੰ, ਡਾਕਟਰਾਂ ਨੇ ਜਵਾਬ ਦੇ ਦਿੱਤਾ, ਫਿਰ ਸਾਨੂੰ ਕਿਸੇ ਨੇ ਦੱਸਿਆ ਸੀ baba budha sahib ji ਦੇ ਲੜ ਲੱਗੇ, ਅਸੀਂ ਭਰੋਸਾ ਕਰ ਲਿਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ। ਅਸੀਂ ਕਿਸੇ ਮੜ੍ਹੀ ਕਬਰ ਮਜ਼ਾਰ ਤੇ ਨੱਕ ਗੋਡਾ ਨਹੀਂ ਰਗੜਦੇ, ਅਸੀਂ ਕਿਸੇ ਦੰਭੀ ਪਖੰਡੀ ਦੇ ਗਿੱਟੇ ਗੋਡੇ ਨਹੀਂ ਘੁੱਟਦੇ, ਤੇ ਵਾਹਿਗੁਰੂ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ, ਉਹਦੇ ਘਰੋਂ ਸਾਨੂੰ ਪੁੱਤ ਮਿਲਿਆ, ਸਾਨੂੰ ਧੀ ਮਿਲੀ ਹੈ। ਅੱਜ ਵੀ ਐਸੇ ਬਹੁਤ ਸਾਰੇ ਗੁਰਮੁਖ ਪਿਆਰੇ ਆਉਂਦੇ ਨੇ ਔਰ ਸਾਡੇ ਕੋਲ ਅਖੰਡ ਪਾਠ ਕੰਪਲੈਕਸ ਬਣਿਆ ਹੋਇਆ ਹੈ। ਤਕਰੀਬਨ ਰੋਜ਼ਾਨਾ ਵੀਹ ਤੋਂ ਪੱਚੀ ਦੇ ਦਰਮਿਆਨ ਜਿਹੜੇ ਨੇ ਉਹ ਅਖੰਡ ਪਾਠ ਸਾਹਿਬ ਹੁੰਦੇ ਸ਼ਰਧਾਲੂਆਂ ਵੱਲੋਂ, ਜਿਨ੍ਹਾਂ ਦੀਆਂ ਕਾਮਨਾਵਾਂ ਪੂਰੀਆਂ।
ਜੇ ਕਿਸੇ ਨੇ ਕਰਾਉਣਾ ਹੁੰਦਾ ਬਾਬਾ ਜੀ, ਫਿਰ ਉਹਨਾਂ ਨੂੰ ਤਾਂ ਤਰੀਕ ਲੈਣੀ ਪੈਂਦੀ ਹੋਣੀ ਸਪੈਸ਼ਲ।
ਹਾਂਜੀ ਹਾਂਜੀ, ਲੰਮਾ ਸਮਾਂ ਵੀ ਲੰਘ ਜਾਂਦਾ, ਸਾਲ ਸਾਲ ਵੀ ਲੰਘ ਜਾਂਦਾ, ਹਾਲੇ ਕਿ ਵੀ ਪੱਚੀ ਅਖੰਡ ਪਾਠ ਜਿਹੜੇ ਰੋਜ਼ ਹੁੰਦੇ ਆ।
ਸਾਲ ਸਾਲ ਦੀ ਵੇਟਿੰਗ ਲੱਗੀ।
ਸੋ ਇਸ ਤਰ੍ਹਾਂ ਜਦੋਂ ਅਸੀਂ baba budha sahib ji ਦੀ ਮਹਿਮਾ ਵਡਿਆਈ ਦੀ ਗੱਲ ਕਰਦੇ ਹਾਂ ਤੇ ਅਸੀਂ ਮੁੱਕ ਜਾਵਾਂਗੇ, baba budha sahib ji ਦੀ ਵਡਿਆਈ ਕਦੀ ਖਤਮ ਨਹੀਂ ਹੋਊਗੀ।